ਧੰਨਵਾਦ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿ ਮੇਰੀ ਕਹਿ ਸਕਦਾ ਮੈਂ ਆਪਣੀ ਵਿਧਾਨ ਸਭਾ ਦੀ ਅਗਰ ਗੱਲ ਕਰਾਂ ਤੇ ਤਕਰੀਬਨ 26 ਤੋਂ ਜ਼ਿਆਦਾ ਸੜਕਾਂ ਜਿਹੜੀਆਂ ਟੋਟਲ ਬਣਦੀਆਂ, ਜਿਹੜੀਆਂ ਪਿੰਡਾਂ ਨੂੰ ਪੈ ਜਾਂਦੀਆਂ ਔਰ ਪਿੰਡਾਂ ਦੇ ਵੱਡੇ ਲਿੰਕ ਰੋਡ ਸੀ, ਉਹਨਾਂ ਨੂੰ ਲੋਕ ਰੈਗੂਲਰ ਯੂਜ਼ ਕਰਦੇ ਆ ਪਿੰਡ 'ਚ ਆਉਣ ਜਾਣ ਲਈ, ਉਹਨਾਂ ਲਈ 6.5 ਕਰੋੜ ਦਾ ਫੰਡ ਜਾਰੀ ਕੀਤਾ। ਔਰ ਅੱਜ ਅਸੀਂ ਆਹ ਬਸੀ ਗੁਲਾਮ ਹੁਸੈਨ ਨੂੰ ਜਿਹੜੀ ਸੜਕ ਜਾਂਦੀ ਹੈ ਇਹ, ਔਰ ਬੜਾ ਅਹਿਮ ਸਥਾਨ ਹੈ, ਜਿੱਦਾਂ ਮੈਂ ਉਹਦਾ ਦੱਸਿਆ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਬਹੁਤ ਉੱਥੇ ਦੁਨੀਆ ਵੀ ਜਾਂਦੀ ਬਹੁਤ ਸਾਰੀ। ਇਸ ਸੜਕ ਨੂੰ ਤਕਰੀਬਨ 55 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਇਹ ਜਿੰਨਾ ਵੀ ਡਿਸਟੈਂਸ ਇਹਦਾ 2 ਕਿਲੋਮੀਟਰ ਦੇ ਲਾਗੇ ਤਾਗੇ ਬਣਦਾ, ਉਹਨੂੰ ਕੰਪਲੀਟ ਕਰਨ ਜਾ ਰਹੇ ਹਾਂ। ਔਰ ਜਿੰਨੀਆਂ ਹੋਰ ਵੀ ਇੱਥੋਂ ਲਿੰਕ ਰੋਡ ਪੈਂਦੀ, ਜਿੱਦਾਂ ਨਾਰਾਇਣ ਨਗਰ ਤੋਂ ਪੈਂਦੀ ਸੀ ਇਹ ਲਿੰਕ ਰੋਡ, ਉਹਨੂੰ ਵੀ ਕੀਤਾ ਅਲੱਗ, ਉਹਨੂੰ ਵੀ PWD ਮਹਿਕਮਾ ਕਰਨ ਜਾ ਰਿਹਾ। ਔਰ ਜਲਦ ਇਹਨਾਂ ਨੂੰ ਸਿੱਧੀ ਇੰਸਟਰਕਸ਼ਨ ਹੈ, ਬਹੁਤ ਅੱਛੀ ਕੁਆਲਿਟੀ ਦਾ ਕੰਮ ਜਿਹੜਾ ਹੈ ਲੋਕਾਂ ਨੂੰ ਮਿਲੇਗਾ। ਔਰ ਮੈਂ ਕਹਿ ਸਕਦਾ ਸਾਲੋਂ ਸਾਲ ਤੱਕ ਇਹ ਸੜਕ ਜਿਹੜੀ ਹੈ ਲੋਕਾਂ ਦੇ ਯੂਜ਼ ਦੇ ਵਿੱਚ ਆਏਗੀ। ਸੋ ਬਹੁਤ ਬਹੁਤ ਫੇਰ ਦੁਬਾਰਾ ਵਿਸ਼ੇਸ਼ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।